ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਹਰਿੰਦਰ ਸਿੰਘ ਦਿਓਲ। ਔਰ ਜਿਵੇਂ ਕਿ ਤੁਸੀਂ ਕੁਐਸਚਨ ਪੁੱਛਿਆ ਕਿ ਕੀ ਕੀ ਪ੍ਰੀਕਾਸ਼ਨਸ ਲੈਣੀਆਂ ਚਾਹੀਦੀਆਂ ਨੇ ਸਾਨੂੰ, ਜਿਵੇਂ ਕਿ ਮੌਸਮ ਜਿਹੜਾ ਚੇਂਜ ਹੋ ਰਿਹਾ, ਇੱਕਦਮ ਸਰਦੀ ਤੋਂ ਹੁਣ ਇਹ ਗਰਮੀ ਵਾਲਾ ਮੌਸਮ ਆ ਰਿਹਾ ਹੈ, ਕਟਾਈ ਚੱਲ ਰਹੀ ਹੈ ਫਸਲਾਂ ਦੀ, ਔਰ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸਦਾ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਖਾਸ ਖਿਆਲ ਰੱਖਣਾ ਚਾਹੀਦਾ। ਜਿਵੇਂ ਕਿ ਸਭ ਤੋਂ ਪਹਿਲਾਂ ਕਿ ਫਸਲਾਂ ਦੀ ਕਟਾਈ ਚੱਲ ਰਹੀ ਹੈ ਤਾਂ ਧੂਲ ਮਿੱਟੀ ਜਿਹੜੀ ਹੈ ਉੱਡਦੀ ਹੈ, ਉਹਦੇ ਵਿੱਚ ਜਿਹੜੇ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਪੋਲਨਸ ਜਿਹੜੇ ਨੇ ਉਹ ਹਵਾ ਦੇ ਵਿੱਚ ਆ ਜਾਂਦੇ ਨੇ, ਉੱਡਦੇ ਨੇ, ਜਿਹਦੇ ਕਰਕੇ ਸਭ ਤੋਂ ਪਹਿਲਾਂ ਜਿਹੜੀ ਹੈ ਜਿਹੜੇ ਅਲਰਜਿਕ ਪੀਪਲਸ ਨੇ, ਜਿਹੜੇ ਪੇਸ਼ੈਂਟ ਨੇ, ਜਿਨ੍ਹਾਂ ਨੂੰ ਜਿਹੜੇ ਪ੍ਰੋਨ ਨੇ ਜ਼ਿਆਦਾ ਅਲਰਜੀ ਤੋਂ, ਉਹਨਾਂ ਨੂੰ ਅਲਰਜੀ ਹੋਣ ਦੇ ਜਿਹੜੇ ਇਸ ਮੌਸਮ ਦੇ ਵਿੱਚ ਚਾਂਸਸ ਜਿਹੜੇ ਉਹ ਜ਼ਿਆਦਾ ਹੁੰਦੇ ਨੇ, ਜਿਹਦੇ ਕਰਕੇ ਆਪਾਂ ਨੂੰ ਮਾਸਕ ਪਾ ਕੇ ਰੱਖਣਾ ਚਾਹੀਦਾ ਆ। ਔਰ ਜਿਹੜੇ ਦਮੇ ਦੀ ਦਮੇ ਤੋਂ ਜਾਂ ਫਿਰ ਸੀ ਓ ਪੀ ਡੀ ਵਗੈਰਾ ਹੋ ਗਈ, ਜਿਹੜੇ ਇਸ ਚੀਜ਼ ਤੋਂ ਆਲਰੇਡੀ ਜਿਹੜੀ ਟਰੀਟਮੈਂਟ ਜਿਹਨਾਂ ਦਾ ਚੱਲ ਰਿਹਾ, ਉਹਨਾਂ ਨੂੰ ਖਾਸ ਖਿਆਲ ਰੱਖਣਾ ਚਾਹੀਦਾ ਔਰ ਡਾਕਟਰ ਦੀ ਸਲਾਹ ਜਿਹੜੀ ਹੈ ਉਹ ਲੈਣੀ ਚਾਹੀਦੀ ਹੈ। ਔਰ ਇਸ ਮੌਸਮ ਦੇ ਵਿੱਚ ਜਿਹੜੀ ਮੈਡੀਸਿਨ ਉਹਨਾਂ ਨੂੰ ਖਾਣੀ ਚੱਲ ਰਹੀ ਹੈ ਜਾਂ ਖਾਣੀ ਖਾਣੀ ਪੈਂਦੀ ਹੈ, ਉਹ ਜਿਹੜੀ ਹੈ ਉਹਦਾ ਕੋਰਸ ਕਰ ਲੈਣਾ ਚਾਹੀਦਾ ਤਾਂ ਕਿ ਅੱਗੇ ਵਾਸਤੇ ਉਹਨਾਂ ਦਾ ਬਚਾਅ ਹੋ ਸਕੇ।
ਹਾਂਜੀ ਡਾਕਟਰ ਸਾਹਿਬ, ਡਾਈਟ ਦਾ ਕੀ ਧਿਆਨ ਰੱਖਣਾ ਚਾਹੀਦਾ ਆਪਣਾ ਖਾਣਾ ਪੀਣਾ ਵਿੱਚ?
ਦੇਖੋ, ਡਾਈਟ ਦੇ ਵਿੱਚ ਸਭ ਤੋਂ ਪਹਿਲਾਂ ਇਹ ਕਿ ਜੰਕ ਫੂਡ ਨੂੰ ਜਿਹੜਾ ਬਿਲਕੁਲ ਅਵੋਇਡ ਕੀਤਾ ਜਾਵੇ। ਕਿ ਜੰਕ ਫੂਡ ਦੇ ਵਿੱਚ ਸਭ ਤੋਂ ਪਹਿਲਾਂ ਕੀ ਆ ਜਾਂਦਾ ਕਿ ਜਿਵੇਂ ਆਪਾਂ ਬੱਚਿਆਂ ਨੂੰ ਰੋਟੀ ਨਹੀਂ ਖਾਂਦੇ, ਆਪਾਂ ਉਹਨਾਂ ਨੂੰ ਜੰਕ ਫੂਡ ਖਵਾ ਦਿੰਦੇ ਹਾਂ, ਜਿਵੇਂ ਕਿ ਨਿਊਡਲਸ ਹੋ ਗਏ, ਮੋਮੋਜ਼ ਹੋ ਗਏ, ਬਰਗਰ ਹੋ ਗਏ। ਇਹ ਇਹਨਾਂ ਦਾ ਹਾਈਜੀਨਿਕ ਜਿਹੜਾ ਨਾ ਉਹ ਇੰਨਾ ਹੁੰਦਾ ਨਹੀਂ, ਹਾਈਜੀਨ ਨਹੀਂ ਹੁੰਦੇ ਪ੍ਰੋਪਰਲੀ, ਜਿਹਦੇ ਕਰਕੇ ਜਿਹੜੀਆਂ ਪੇਟ ਦੀਆਂ ਪ੍ਰੋਬਲਮ ਨੇ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ ਹੋ ਜਾਂਦੀਆਂ ਨੇ, ਕਿਉਂਕਿ ਪ੍ਰੋਪਰ ਹੈਂਡ ਵਾਸ਼ ਨਹੀਂ ਹੈਗੇ, ਜਿਨ੍ਹਾਂ ਦੇ ਵਿੱਚ ਸਮਾਨ ਰੱਖਿਆ ਹੋਇਆ ਉਹ ਪ੍ਰੋਪਰ ਹਾਈਜੀਨ ਨਹੀਂ ਹੈਗਾ। ਔਰ ਜਦੋਂ ਅਸੀਂ ਖਾਂਦੇ ਹਾਂ ਉਹ ਇਹੋ ਜਿਹੀਆਂ ਚੀਜ਼ਾਂ ਜਾਂ ਬੱਚੇ ਜਾਂ ਸਕੂਲੇ ਖਾਂਦੇ ਨੇ, ਉਹ ਫਿਰ ਬੱਚੇ ਬਿਮਾਰ ਹੋ ਜਾਂਦੇ ਨੇ, ਜਿਹਦੇ ਕਰਕੇ ਪੜ੍ਹਾਈ 'ਤੇ ਵੀ ਕਾਫੀ ਅਸਰ ਜਿਹੜਾ ਉਹ ਪੈਂਦਾ ਆ। ਔਰ ਜੇ ਆਪਾਂ ਗੱਲ ਕਰੀਏ ਬਜ਼ੁਰਗਾਂ ਦੀ, ਤਾਂ ਬਜ਼ੁਰਗਾਂ ਨੂੰ ਇਸ ਮੌਸਮ ਦੇ ਵਿੱਚ ਜਿਹੜਾ ਆ ਆਪਾਂ ਨੂੰ ਹਾਈਡਰੇਟ ਰੱਖਣਾ ਚਾਹੀਦਾ ਆ। ਉਹਨਾਂ ਨੂੰ ਐਡੀਕੁਏਟ ਜਿਹੜਾ ਆ ਉਹ ਪਾਣੀ ਦੀ ਜਿਹੜੀ ਮ- ਜਿੰਨੀ ਮਾਤਰਾ ਸਾਡੇ ਸਰੀਰ ਨੂੰ ਚਾਹੀਦੀ ਆ ਉਹ ਦੇਣੀ ਚਾਹੀਦੀ ਆ। ਔਰ ਹਾਈਡਰੇਸ਼ਨ ਜਿਹੜੀ ਆ ਬੱਚਿਆਂ 'ਚ ਵੀ ਜਿਹੜੀ ਆ ਉਹ ਪੂਰੀ ਤਰੀਕੇ ਨਾਲ ਮੇਨਟੇਨ ਹੋਣੀ ਚਾਹੀਦੀ ਹੈ, ਕਿਉਂਕਿ ਬੱਚੇ ਦੌੜਦੇ ਭੱਜਦੇ ਨੇ, ਉਹਨਾਂ ਨੂੰ ਪਸੀਨਾ ਆਉਂਦਾ, ਜਿਹਦੇ ਕਰਕੇ ਉਹ ਡੀਹਾਈਡਰੇਸ਼ਨ ਦਾ ਸ਼ਿ- ਸ਼ਿਕਾਰ ਹੋ ਜਾਂਦੇ ਨੇ ਗਰਮੀ 'ਚ, ਅਤੇ ਉਹਨਾਂ ਨੂੰ ਪ੍ਰੋਪਰ ਜਿਹੜੀ ਆ ਹਾਈਡਰੇਸ਼ਨ, ਪਾਣੀ ਜਿਹੜਾ ਜ਼ਿਆਦਾ ਦੇਵੋ।
ਡਾਕਟਰ ਸਾਹਿਬ, ਜੇ ਕੋਈ ਵੀ ਸਮੱਸਿਆ ਕਿਸੇ ਨੂੰ ਆਉਂਦੀ ਹੈ ਗਰਮੀ ਨੂੰ, ਜਿਵੇਂ ਮੌਸਮ ਚੇਂਜ ਹੋਇਆ ਉਸ ਨੂੰ ਲੈ ਕੇ ਜਾਂ ਉਸ ਤਰ੍ਹਾਂ ਵੀ ਕੋਈ ਆਉਂਦੀ ਹੈ, ਤਾਂ ਦਿਓਲ ਹਸਪੀਟਲ ਵਿੱਚ ਇਹ ਕੀ ਕੀ ਫੈਸਿਲਿਟੀ ਅਵੇਲੇਬਲ ਹੈਗੀ ਨੇ?
ਦੇਖੋ, ਸਾਡੇ ਕੋਲੇ ਆਲਮੋਸਟ ਸਾਰੇ ਡਿਪਾਰਟਮੈਂਟ ਜਿਹੜੇ ਨੇ ਉਹ ਵਰਕਿੰਗ ਨੇ, ਜਿਵੇਂ ਕਿ ਗੈਸਟਰੋ ਡਿਪਾਰਟਮੈਂਟ ਹੋ ਗਿਆ, ਨੈਫਰੋ ਡਿਪਾਰਟਮੈਂਟ ਹੋ ਗਿਆ, ਔਰਥੋ ਹੋ ਗਿਆ, ਉਸ ਤੋਂ ਬਾਅਦ ਕ੍ਰਿਟੀਕਲ ਕੇਅਰ ਵਿਭਾਗ ਹੈਗਾ ਆ, ਫਿਰ ਗਾਇਨੀ ਦਾ ਵਿਭਾਗ ਹੈਗਾ ਆ, ਕਾਰਡੀਓਲੋਜੀ ਦਾ ਵਿਭਾਗ ਹੈਗਾ ਆ। ਕਿਸੇ ਨੂੰ ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਆ, ਸਾਹ ਦੇ ਰੋਗਾਂ ਦੇ ਜਿਹੜੇ ਸਪੈਸ਼ਲਿਸਟ ਨੇ ਉਹ ਸਾਡੇ ਕੋਲ ਅਵੇਲੇਬਲ ਨੇ। ਕਿਸੇ ਵੀ ਤਰ੍ਹਾਂ ਦੀ ਅਗਰ ਕਿਸੇ ਨੂੰ ਮੁਸ਼ਕਲ ਆਉਂਦੀ ਆ ਤਾਂ ਉਹ ਸਾਡੇ ਕੋਲ ਦਿਓਲ ਮਲਟੀ ਸਪੈਸ਼ਲਟੀ ਹਸਪੀਟਲ 'ਚ ਆ ਕੇ ਆਪਣਾ।